ਕਹਿੰਦਾ ਮੇਰੇ ਲਈ ਸਭ ਤੋਂ ਸਪੈਸ਼ਲ ਮੇਰੀ ਮੰਮੀ ਆ ਸੋ ਇਹਨਾਂ ਦੇ ਅਸੋ ਮੈਚ ਹੁੰਦਾ ਤੇ ਦੂਜੇ ਇਸ ਟਾਈਮ ਸਭ ਤੋਂ ਸਪੈਸ਼ਲ ਹੋ ਗਿਆ ਸਾਡੇ ਭਾਈਓ ਮੈਚ ਹੁੰਦਾ ਵੀ ਭਾਈ ਤੇ ਮੰਮੀ ਦੋਨੋਂ ਪੱਤਾ ਕਰ ਅਸੀਂ ਗੈਸਟ ਆ ਅੱਜ ਹਾਂਜੀ ਬਹੁਤ ਜੀ ਇਹਦਾ ਖਾਸ ਆਂਦੇ ਆ ਨੀ ਲੋ ਜੀ ਇਹ ਚਾਹੋ ਵੀ ਇਹ ਚਾਹੋ ਇਹ ਫਿਲਮ ਦੇ ਵਿੱਚ ਮਾਂ ਵੀ ਬਹੁਤ ਇੰਪੋਰਟੈਂਸ ਆ ਇਸ ਕਰਕੇ ਮੈਂ ਮਮੀ ਦੇ ਵੈਕਸ ਗਿਆ ਹੂ। ਸੋ ਇਹ ਪਹਿਲੀ ਫਿਲਮ ਆ ਜਿਹਦਾ ਪੋਸਟਰ ਮੈਂ ਲਾਂਚ ਕੀਤਾ। ਮੈਂ ਇਹ ਨਹੀਂ ਕਹਿੰਦਾ ਮੈਂ ਬੜਾ ਮਹਾਨ ਹਾਂ। ਮੈਨੂੰ ਇਦਾਂ ਲੱਗਦਾ ਕਿ ਇਹ ਮੇਰੀ ਮੰਮੀ ਦੇ ਦੁਆਵਾ ਤੇ ਤੁਹਾਡੇ ਸਾਰ ਦਾ ਪਿਆਰ ਆ ਕਿ ਜਿਹੜੀ ਵੀ ਮਾਂ ਮੈਨੂੰ ਕਦੀ ਵੀ ਕਿਤੇ ਵੀ ਮਿਲਦੇ ਆ ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਜ਼ਿੰਦਗੀ 'ਚ ਵੀ ਮਿਲੇ ਆ ਤੇ ਉਹਨਾਂ ਨੂੰ ਮੈਨੂੰ ਐ ਲੱਗਦਾ ਮਿਲ ਕੇ ਆ ਕਦੀ ਲੱਗਿਆ ਨਹੀਂ ਕਿ ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲਿਆ। ਇਹ ਸਾਰੀਆਂ ਪਲੇਸਿੰਗਸ ਨੇ ਕੋਈ ਮਿੱਤਰਾਂ ਨਾਲ ਕਹੇ ਜੇ ਇਹ ਹੋ ਨਹੀਂ ਸਕਤਾ ਜੱਟ ਦੇ ਸਹਰ ਕੋਈ ਹੋਣਾ ਪਿਆ ਬੇਨਹਲ ਦਿਲ ਹੀ ਸਾਧ ਰੱਖਿਆ ਪੁੱਤਰ ਹੱਥੇ ਜਵਾਹਰ ਸੱਡ ਸਾਨੂੰ ਮੋਹ ਨਹੀਂ ਸਕਤ ਮਾਰੀ ਕਰ ਬਕਦਿਰ ਬਿਲੋ ਜਰਵਾ ਤੇਰੀ ਸਾਨੂੰ ਬਾਪੇ ਵੱਲੋਂ ਦਿੱਤੀ ਪੂਰੀ ਖੱਦ ਲਾਈ ਤਾ ਜੱਟ ਆਏ ਸਾਡੇ ਪੂਰੀ ਥੱਗ ਲਾਈ ਵਾ ਅਜ ਗੁਜ਼ਰ ਬਲੋਂ ਤੇ ਬਕਦ ਲਾਈ ਨਿਆਦ ਯਾ ਕਦੀ ਕੀ ਦੀ ਕਹਾਣੀ ਲਿਖੀ ਤੇ ਪਾਰਟੀ ਚ ਆਉਂਦੇ ਆ ਕਦੇ ਨਹੀਂ ਗਿਆ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ ਵਧੀਆ ਲੱਗ ਰਿਹਾ ਤੇਰੀ ਮੰਮੀ ਘਬਰਾ ਜਾਣੀ ਐ ਇਹਨੇ ਸਵਾਲ ਨਾ ਪੁੱਛੋ ਝੂਠ ਬੋਲਿਆ ਮੈਂ ਤੁਹਾਨੂੰ ਸਭ ਨੂੰ ਵੀ ਬਹੁਤ ਗੁੱਸੇ ਦੀ ਲੀਕ ਛੋਟੇ ਆਹ ਆ ਐਡਵਾਰਡ ਨੂੰ ਜਦੋਂ ਸੇਠੋ ਲਈਦਾ ਹੀ ਪੁੱਛਿਆ ਮੈਂ ਇੰਜ ਸਭ ਨੂੰ ਉਹਦੇ ਬਾਅਦ ਕਿਹਨੇ ਲੱਗ ਗਈ ਜੀ ਸ਼ੰਦਪਾਣਾ ਲਾ ਕੇ ਕੱਲ ਲੈਣਾ ਕਿਤੇ ਹੋਰ ਤੇ ਤੇਰੇ ਇੱਕ ਮਿੰਟ ਨੂੰ ਵੀ ਪਤਾ ਲੱਗਿਆ ਕਿ ਮੈਂ ਕਿੱਥੇ ਆ ਗਿਆ ਤੇ ਮਮਟ ਵਿਸ਼ੇ ਤੇ ਪਤਾ ਕਰ ਸਕ ਗਈ ਜੀ ਇੱਥੇ ਤੇ ਪਰ ਆਇਆ ਤੇ ਜਿੱਥੇ ਸੀਗਾ ਉੱਥੇ ਆ ਕੇ ਪਿਆ ਜਦੋਂ ਮੈਂ ਬਾਈ ਨੂੰ ਮਿਲ ਕੇ ਨਾ ਫਿਲਮ ਦੇ ਗਾਣੇ ਲਈ ਮੈਂ ਕਿਹਾ ਬਾਈ ਮੈਨੂੰ ਪਾਣਾ ਚਾਹੀਦਾ ਮੈਂ ਕਦੀ ਨਹੀਂ ਮਿਲਿਆ ਇਹਨਾਂ ਨੂੰ ਪਹਿਲਾਂ ਕਦੀ ਸਾਡੀ ਗੱਲ ਵੀ ਹੋਈ ਮੈਂ ਨੰਬਰ ਲੈ ਕੇ ਜੀਸਸ ਦਾ ਫੋਟੋ ਲਿਆ ਮੈਂ ਕਿਹਾ ਵੀ ਇਹ ਜਿਹਦਾ ਗਾਣਾ ਚਾਹੀਦਾ ਅਸੀਂ ਯਕੀਨ ਮੰਨਿਓ ਕਿ 20 ਮਿੰਟ ਹੀ ਹੋਣਿਆ 20 ਮਿੰਟ ਚ ਬਾਈ ਨੇ ਫਿਲਮ ਦੀ ਸਿਚੁਏਸ਼ਨ ਤੇ ਨਵਾਂ ਗਾਣਾ ਲੇਕ ਕੇ ਪੜਾ ਦੇ ਤੈਂਕਿਊ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਤੁਸੀਂ ਸਾਰੇ ਨਾਲ ਆਇਆ ਨਾ ਅਸੀਂ ਤੁਹਾਨੂੰ ਪਤਾ ਹੀ ਹੈ ਕਿ ਸ਼ੂਟ ਚੱਲ ਰਿਹਾ ਸੀ ਸਾਡਾ ਸੋਵਰ ਇਧਰ ਬਾਈ ਦਾ ਗਾਣਾ ਹੈ ਫਿਲਮ ਦੇ ਵਿੱਚ ਜੀ ਸਰਟੀਫਾਈਡ ਗਿਆ ਸੀ ਤੁਸੀਂ ਸਾਰੇ ਮੈਨੂੰ ਜੀਤੀ ਸੀ ਸੋ ਤੁਹਾਡਾ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਸਾਰੇ ਆਏ ਤੁਹਾਨੂੰ ਪਤਾ ਕੀ ਆ ਪੋਸਟਰ ਅਸੀਂ ਪਹਿਲਾਂ ਰਿਲੀਜ਼ ਕੀਤਾ ਸੀ ਤੇ ਨਵਾਂ ਪੋਸਟਰ ਅੱਜ ਅਸੀਂ ਰਿਲੀਜ਼ ਕਰ ਰਹੇ ਹਾਂ ਤੁਹਾਡੇ ਸਾਰਿਆਂ ਨਾਲ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਪਿਛਲੀ ਫਿਲਮ ਦੇ ਵਿੱਚ ਵੀ ਮੈਨੂੰ ਲੱਗਾ ਛੋਟੀ-ਛੋਟੀ ਜਿਹੜੀ ਸਾਡੀ ਖੁਸ਼ੀ ਹੈ ਮੈਂ ਤੁਹਾਡੇ ਸਾਰਿਆਂ ਨਾਲ ਹੀ ਸਾਂਝੀ ਕੀਤੀ ਸੀ ਸੋ ਇਸ ਖੁਸ਼ੀ ਜਵਾਬਾਉਣ ਲਈ ਮੇਰੇ ਮੰਮੀ ਮੇਰੇ ਨਾਲ ਆਏ ਨੇ ਤੇ ਨਾਲ ਸੁਮਨ ਬਾਈ ਆਏ ਨੇ ਦਾ ਬਹੁਤ-ਬਹੁਤ ਥੈਂਕ ਯੂ ਕਿਉਂਕਿ ਭਾਈ ਪਹਿਲੀ ਵਾਰ ਕਿਸੇ ਪੰਜਾਬੀ ਫਿਲਮ ਦੇ ਵਿੱਚ ਆਪਣਾ ਗਾਣਾ ਦੇ ਰਿਹਾ ਸੋ ਮੇਰੇ ਲਈ ਬਹੁਤ ਵੱਡੀ ਗੱਲ ਆ ਥੈਂਕਸ ਟੂ ਭਾਈ ਐਂਡ ਦੀਪ ਜਿਹੜੇ ਆਪਣਾ ਇਹ ਤੁਸੀਂ ਕਹਿੰਦੇ ਹੋ ਕਿ ਲੀਡ ਐਕਟਰੈਸ ਸਪੈਲਿੰਗ ਗਲਤ ਕਰ ਰਹੇ ਜਿਹੜਾ ਟਿਕੜ ਗਿਆ ਲਈ ਸੋ ਥੈਂਕਸ ਟੂ ਹਰ ਆਲਸੋ ਕਿਉਂਕਿ ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਇਸ ਪਰਫਾਰਮ ਨੂੰ ਬਹੁਤ ਵਧੀਆ ਬਣਾਇਆ ਤੁਸੀਂ ਸਾਰੇ ਬਹੁਤ ਪਸੰਦ ਕਰਦੇ ਹੋ ਸੋ ਥੈਂਕ ਯੂ ਤੁਹਾਡਾ ਕਰੀਏ ਸ਼ੁਰੂ ਹਾਂਜੀ ਹਾਂਜੀ ਈਗਾ ਬੋਤੂ ਤੁਸੀਂ ਵਾਈ ਪਹਿਲਾਂ ਦੇਖ ਲਿਆ ਤੁਹਾਡੇ ਸਾਹਮਣੇ ਪੜਦਾ ਪਿਆ ਆਪਾ ਸੋ ਮੈਂ ਚਾਹੁੰਦਾ ਕਿ ਇਸ ਫਿਲਮ ਦਾ ਪੋਸਟਰ ਇਹ ਜਦੋਂ ਮੇਰੇ ਲਈ ਸਭ ਤੋਂ ਸਪੈਸ਼ਲ ਮੇਰੀ ਮੰਮੀ ਆ ਸੋ ਇਹਨਾਂ ਦੇ ਹੱਥੋਂ ਮੈਂ ਚਾਹੁੰਦਾ ਤੇ ਦੂਜੇ ਇਸ ਟਾਈਮ ਸਭ ਤੋਂ ਸਪੈਸ਼ਲ ਹੈ ਸਾਡੇ ਭਾਈ ਆ ਮੈਂ ਚਾਹੁੰਦਾ ਕਿ ਭਾਈ ਤੇ ਮੰਮੀ ਦੋਨੋਂ ਫਰਦਾ ਕਰਨ ਅਸੀਂ ਗੈਸਟ ਆਜ ਠੀਕ ਹੈ ਹਾਂ ਜੀ ਠੀਕ ਹੈ ਲੋ ਜੀ ਕਿਚੋਂ ਮੀਂ ਕਿਚੋਂ

ਇਹ ਸਪੈਸ਼ਲ ਇਸ ਕਰਕੇ ਕਿਉਂਕਿ ਮੰਮੀ ਮੈਂ ਮੰਮੀ ਨੂੰ ਬੁਲਾਇਆ ਸੀ ਮੈਂ ਕਿਹਾ ਕਿ ਤੁਸੀਂ ਤੁਸੀਂ ਆ ਕੇ ਕਰੋ ਕਿ ਪਛੀਆਂ ਫਿਲਮਾਂ ਵਿੱਚ ਕਦੀ ਨਹੀਂ ਆਏ ਹੋ ਨਾਲ ਤੇ ਇਹ ਫਿਲਮ ਦੇ ਵਿੱਚ ਮਾਂ ਦੀ ਬਹੁਤ ਇੰਪੋਰਟੈਂਸ ਆ ਇਸ ਕਰਕੇ ਮੈਂ ਮੰਮੀ ਨੂੰ ਕਿਹਾ ਤੁਸੀਂ ਆਇਓ ਸੋ ਇਹ ਪਹਿਲੀ ਫਿਲਮ ਆ ਜਿਹਦੇ ਜਿਹਦਾ ਪੋਸਟਰ ਮੰਮੀ ਨੇ ਲਾਂਚ ਕੀਤਾ ਸੋ ਮੈਨੂੰ ਲੱਗਦਾ ਉਹਨਾਂ ਦੀਆਂ ਦੁਆਵਾਂ ਥੋੜਾ ਸਾਡਾ ਪਿਆਰ ਸੋ ਇਸ ਤੋਂ ਵਧੀਆ ਤੇ ਵੱਡੀ ਮੂਵਮੈਂਟ ਨਹੀਂ ਹੋ ਸਕਦੀ ਹਾਂ ਹਾਂ ਜੀ ਦੇ ਰੋਗਿਲ ਜਿਹੜੀ ਕੀਤੀ ਸੀ ਕਿਸ ਨੇ ਮਾਂ ਲਈ ਦੁਆਵਾਂ ਅਰਦਾਸਾਂ ਕੀਤੀਆਂ ਸੀ ਜੀ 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 ਹਾਂਜੀ ਜਦੋਂ ਐਡੀ ਮੁਹੱਬਤ ਮਿਲਦੀ ਆ ਤੁਸੀਂ ਦਰਦਾਸ ਜੁੜਦੀ ਕਰੋ ਕਿਸੇ ਦਾ ਮੁੱਤ ਬਣ ਜਾਣਾ ਹਾਂਜੀ ਠੀਕ ਹੈ ਨਹੀਂ ਮੈਂ ਆਪੇ ਆਪ ਨੂੰ ਮੈਂ ਇਹ ਨਹੀਂ ਕਹਿੰਦਾ ਮੈਂ ਬੜਾ ਮਹਾਨ ਮੈਨੂੰ ਇਦਾਂ ਲੱਗਦਾ ਕਿ ਇਹ ਮੇਰੀ ਮੰਮੀ ਦੀਆਂ ਦੁਆਵਾਂ ਤੇ ਥੋਡੇ ਸਾਰਿਆਂ ਦਾ ਪਿਆਰ ਆ ਜਿਹੜੀ ਵੀ ਮਾਂ ਮੈਨੂੰ ਕਦੀ ਵੀ ਕਿਤੇ ਵੀ ਮਿਲਦੇ ਆ ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਜਨਮ ਦੇ ਵਿੱਚ ਵੀ ਮਿਲੇ ਆ ਤੇ ਉਹਨਾਂ ਨੂੰ ਮੈਨੂੰ ਐ ਲੱਗਦਾ ਮਿਲ ਕੇ ਆਇਆ ਕਦੀ ਲੱਗਿਆ ਨਹੀਂ ਕਿ ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲਣਾ ਸੋ ਇਹ ਸਾਰੀਆਂ ਬਲੇਸਿੰਗਸ ਨੇ ਸੋ ਉਹ ਜਿਹੜੀ ਗੁਰਦੁਆਰੇ ਵਾਲਾ ਵੀਡੀਓ ਸੀਗਾ ਉਹ ਜਿੱਦਣ ਮੇਰੇ ਨਾਲ ਹੋਇਆ ਸੀ ਮੈਨੂੰ ਬੜਾ ਬੜੀ ਖੁਸ਼ੀ ਮਿਲੀ ਉਹ ਮੇਰੇ ਲਈ ਇੱਕ ਫਿਲਮ ਬਲੌਕਬਸਟਰ ਹੋਣ ਤੋਂ ਵੀ ਜ਼ਿਆਦਾ ਖੁਸ਼ੀ ਸੀਗੀ ਕਿ ਉਹ ਮਾਤਾ ਜੀ ਬਹੁਤ ਬਜ਼ੁਰਗ ਸੀਗੇ 65-70 ਸਾਲ ਦੀ ਉਹਨਾਂ ਦੀ ਏਜ ਹੋਣੀ ਆ ਸੋ ਸਾਰੀ ਫੈਮਿਲੀ ਸੀਗੇ ਉੱਥੇ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਤੇਰੀ ਕਿਸ਼ਮੀਂ ਫਿਲਮ ਲਈ ਅਰਦਾਸ ਕੀਤੀ ਵੈ ਸਪੈਸ਼ਲ ਆਪਣੇ ਮੁੰਡੇ ਨੂੰ ਲੈ ਕੇ ਆਈਆਂ ਕਿ ਚੱਲ ਅਰਦਾਸ ਕਰਕੇ ਆਈ ਹਾਂ ਤੇ ਫਿਲਮ ਦੀ ਸੋ ਮੈਨੂੰ ਲੱਗਦਾ ਇਹ ਇਹ ਬਿਨਾ ਦੁਆਵਾਂ ਤੇ ਬਲੇਸਿੰਗਸ ਤੋਂ ਨਹੀਂ ਮਿਲ ਸਕਦੀ ਸੋ ਮੈਂ ਆ ਕੇ ਆਪ ਨੂੰ ਕਿਸਮਤ ਵਾਲਾ ਸਮਝਦਾ ਯਾਰ ਇਸ ਕਿਸ ਕੇਸ ਚ ਕਿਉਂਕਿ ਇਸ ਤਰ੍ਹਾਂ ਲੋਕਿਆ ਕਾ ਸੋਚਦੇ ਸੀ ਕਿ ਵੀ ਇਹ ਤਾਂ ਚਾਹ ਨਾਲ ਪਣੀ ਹੀ ਗਈ ਆ ਹਾਂ ਜੀ ਹਾਂ ਜੀ ਪਰ ਤੂੰ ਉਹ ਚੀਜ਼ ਦੇਖੀ ਤਾਂ ਲੱਗਦੀ ਜਾਇ ਕਿ ਐਨੀ ਕੋ ਰੰਗ ਉਹ ਦੇਖੋ ਮੈਂ ਸਭ ਤੋਂ ਪਹਿਲਾਂ ਤੇ ਇੱਕ ਪੁੱਤ ਆ ਸੋ ਮੇਰਾ ਫਰਜ਼ਮੰਦ ਆ ਕਿ ਮੈਂ ਫਿਲਮ ਕਰਾਂ ਤੇ ਮੇਰੀ ਮੰਮੀ ਵੀ ਦੇਖੇ ਤੇ ਉਹਨਾਂ ਨੂੰ ਵੀ ਵਧੀਆ ਲੱਗੀ ਤੇ ਮੇਰੀ ਮੰਮੀਆਂ ਸਹੇਲੀਆਂ ਵੀ ਦੇਖਣ ਤੋਂ ਉਹਨਾਂ ਨੂੰ ਵਧੀਆ ਲੱਗੇ ਕਿਉਂਕਿ ਇੱਥੇ ਤੁਹਾਨੂੰ ਪਤਾ ਹੋਣਾ ਸੀ ਜਿੱਥੇ ਰਹਿੰਦੇ ਆ ਉੱਥੇ ਜਿਆਦਾ ਲੋਕ ਘੁੰਮਦੇ ਮਿਲਦੇ ਨਹੀਂਗੇ ਸੋ ਮਾਦਰ ਦੀ ਇੱਕ ਦੋ ਛੇਲੀਆਂ ਨੇ ਉਹਨਾਂ ਨੂੰ ਨਾਲ ਲੈ ਆਏ ਨੇ ਫਿਲਮ ਦੇਖਣ ਸੋ ਮੈਂ ਉਹਨਾਂ ਦਾ ਧਿਆਨ ਰੱਖਿਆ ਇਸ ਵੇਲੇ ਦੇ ਵਿੱਚ ਸਾਰੀਆਂ ਚੀਜ਼ਾਂ ਕੀਤੀਆਂ ਜਿਦੇ ਚ ਤੁਸੀਂ ਸਾਰੇ ਵੀ ਆਪਣੀਆਂ ਮਾਤਾਵਾਂ ਦਾ ਭੈਣਾਂ ਦਾ ਚਾਹੋਗੇ ਤੁਹਾਨੂੰ ਮਜ਼ਾ ਆਊਗਾ ਕੰਪਲੀਮੈਂਟ ਮੈਂ ਕਰਦਾ ਪਰ ਨਹੀਂ ਆਇਆ ਤਾਂ ਕਿਆ ਕਦੀ ਮੰਮੀ ਮੰਮੀ ਕਦੀ ਕਹਦਾ ਨਹੀਂ ਤੂੰ ਪਾਪ ਮਤਬ ਉਹ ਵਧੀਆ ਕਦੇ ਵੀ ਨਹੀਂ ਗਿਆ ਮ ਪੁੱਛਣਾ ਨਹੀਂ ਤੁਸੀਂ ਫਿਲਮ ਫਿਲਮ ਇਹਨਾਂ ਨੂੰ ਦਿਖਾਈ ਨੂੰ ਫਿਲਮ ਨਹੀਂ ਦੇਖੀ ਤੁਸੀਂ ਫਲੇ ਫਿਲਮ ਦੀ ਮੈਂ ਫਿਲਮ ਥੀਏਟਰ ਜੀ ਦਿਖਾਉਣਾ ਤੇ ਮੈਨੂੰ ਇਦਾਂ ਲੱਗਦਾ ਯਾਰ ਕਿ ਉਹ ਅਸੀਂ ਬੜੀ ਮਿਹਨਤ ਸਾਰੀ ਟੀਮ ਨੇ ਕੀਤੀ ਆ ਤੇ ਮੰਮੀ ਨੂੰ ਵੀ ਉਦਾਂ ਹੀ ਲੋਕਾਂ ਵਾਂਗੂ ਜਿੱਦਾਂ ਸਾਰੇ ਜਾਣੇ ਤੁਸੀਂ ਐਕਸਪੀਰੀਅੰਸ ਕਰੋ ਉਦਾਂ ਹੀ ਮੰਮੀ ਵੀ ਐਕਸਪੀਰੀਅੰਸ ਕਰੇ ਬਾਕੀ ਮੰਮੀ ਨੂੰ ਪੁੱਛੋ ਕਿੱਦਾਂ ਲੱਗ ਰਿਹਾ ਮੰਮੀ ਤਾਂ ਲੱਗੁੰਦਾ ਇੱਥੇ ਹੈ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ ਵਧੀਆ ਲੱਗ ਰਿਹਾ ਸਾਰੇ ਕਹਿੰਦੇ ਕਹਿੰਦੇ ਟਾਈਟਲ ਖੜਕਾ ਬਿਲਕੁਲ ਦੀ ਇਹ ਇਹ ਝੂਠ ਬੋਲਦੇ ਆ ਮੈਂ ਤੁਹਾਨੂੰ ਦੱਸਾਂ ਮੈਂ ਵੀ ਬਹੁਤ ਉੜਦੀ ਰਹੀ ਸੀ ਛੋਟੇ ਉਹ ਆਹ ਹਾਂ ਐ ਦੋ ਵਾਰ ਨੂੰ ਜਦੋਂ ਸੈਤੋਂ ਲਈਦਾ ਸੀ ਮੈਂ ਬੇਤੇਦਰ ਤੇ ਉਧਰ ਬਾਕੀ ਨਾਲ ਚਾਹੇ ਲੰਗੀ ਦੱਸਨੀ ਆ ਪਰ ਸਾਰੇ ਨੂੰ ਕੁੱਟ ਪੈਂਦੀ ਆ ਯਾਰ ਤੇ ਮੈਂ ਥੋੜਾ ਜਿਆਦਾ ਐਕਸਟਰਾ ਥੋੜਾ ਸ਼ਰਾਰਤੀ ਸੀ ਤੇ ਕੁਇਸ਼ਨ ਦਾ ਬੰਨ ਲਾ ਕੇ ਚੱਲ ਲੈਣਾ ਕਿਤੇ ਹੋਰ

ਤੇ ਵਧੀਆ ਮਿਲਿਆ ਅਵਾਰਡ ਮਿਲ ਗਿਆ ਕਦੀ ਤੁਸੀਂ ਸੋਚਿਆ ਸੀ ਕਿ ਅੱਜ ਆ ਜੈ ਹੋਰ ਲੈ ਕੇ ਆਏ ਅੱਜ ਦਾ ਮੋੜ ਸੋਚਿਆ ਨਹੀਂ ਸੀ ਸ਼ੁਰੂ ਤੋਂ ਹੀ ਉਹਦੀ ਹਾਜ਼ਰਤ ਸੀ ਕਿ ਇਹ ਹੀ ਕੰਮ ਕਰਨਾ ਹੈ ਫਿਰ ਇਸ ਲਾਈਨ ਤੇ ਚੱਲ ਪਿਆ ਹਾਂਜੀ ਜਿੱਤੀ ਹੈਗੇ ਸੀਗੇ ਬਚਪਨ ਜਿੱਦਦੇ ਇਹ ਛੋਟੇ ਬੱਚੇ ਤੇ ਹੁੰਦੇ ਆ ਵੱਡਾ ਹੋ ਗਏ ਤਾਂ ਨਹੀਂ ਹਿਜਦੀ ਹੋਇਆ ਹਾਂਜੀ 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 ਤੋ ਯਾਰ ਮੇਰੀ ਮੇਰੀ ਮੰਮੀ ਕਵਰਾ ਲੈਣੀ ਹੈ ਇਹਨੇ ਸਵਾਲ ਨਾ ਪੁੱਛੋ ਦੇਖੋ ਵੀ ਕਿਉਂ ਨਹੀਂ ਕਹਿੰਦਾ ਕਿ ਫਿਲਮ ਦੀ ਫਾਸਟਪੀ ਹੋ ਰਹੀ ਹੈ ਮੈਂ ਹੁਣੇ ਬੈਠੀ ਬੈਠੀ ਪਾਰਟੀ ਕਰ ਰਹੀ ਸੀ ਮੈਨੂੰ ਮਤਲਬ ਜਿੱਦਾਂ ਹੁੰਦਾ ਨੇ ਕਿ ਜੋ ਤੁਸੀਂ ਸੋਚਿਆ ਉਹ ਚੀਜ਼ ਜਦੋਂ ਹੋ ਰਹੀ ਹੈ ਉਸ ਪ੍ਰੋਸੈਸ ਦੇ ਵਿੱਚ ਤੁਹਾਨੂੰ ਇਹ ਲੱਗਦਾ ਕਿ ਕੁਝ ਸੁਪਨਾ ਹੀ ਜਾਈ ਚੱਲ ਰਿਹਾ ਮੈਂ ਇਸ ਟਾਈਮ ਬਹੁਤ ਜ਼ਿਆਦਾ ਓਵਰ ਵੈਲਡ ਫੀਲ ਕਰ ਰਹੀ ਆਂਡ ਥੈਂਕ ਯੂ ਤੁਹਾਡਾ ਸਾਰਿਆਂ ਦਾ ਤੁਸੀਂ ਆਏ ਹੋ ਮੈਨੂੰ ਪਤਾ ਗਰਮੀ ਵੀ ਬਹੁਤ ਜ਼ਿਆਦਾ ਹੈ ਪਰ ਦੇਰੋਂ ਤੁਹਾਡਾ ਸਾਰਿਆਂ ਦਾ ਥੈਂਕ ਯੂ so much ਐਕਚੁਅਲੀ ਫਿਲਮ ਆਨਸਰ ਉਹ ਕੈਪਸ਼ਨ ਵੀ ਚਾਹੁੰਦੇ ਨੇ ਇਹ ਸਰਪ੍ਰਾਈਜ਼ ਹੈ ਇਹ ਹਾਂਜੀ ਇਹ ਸਰਪ੍ਰਾਈਜ਼ ਹੈ ਇਹ ਤੁਸੀਂ ਜਦੋਂ ਮੂਵੀ ਦੇਖੋਗੇ ਫਿਰ ਤੁਸੀਂ ਦੱਸਣਾ ਕਿ ਕਿਦਾਂ ਹੈ ਜੀ ਥੈਂਕ ਯੂ ਮੋਗੇ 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 ਜੀ ਹਾਂ ਜੀ ਇੱਕ ਵਧੀਆ ਵਧੀਆ ਜਿੱਦਾਂ ਦੇ ਮੇਰੇ ਗਾਣੇ ਹੁੰਦੇ ਆ ਭਾਈ ਨਹੀਂ ਉਦਾਂ ਦੀ ਫਿਲਮਾਂ ਹੁੰਦੀਆਂ ਹੋ ਸਕਦਾ ਮੇਰੀ ਆ ਵੀ ਕਦੇ ਇਦਾਂ ਦੀਆਂ ਫਿਲਮਾਂ ਹੋਣ ਤੇ ਵਧੀਆ ਲੱਗਿਆ ਮੈਨੂੰ ਜਦੋਂ ਭਾਈ ਨੇ ਕਿਹਾ ਕਿ ਇੱਕ ਗਾਣਾ ਚਾਹੀਦਾ ਬਣਾਉਂਦੇ ਥੋੜਾ ਤੱਤਾ ਜੈਣਾ ਮੈਂ ਕੋਈ ਨਹੀਂ ਬਣਾਦਾ ਵਧੀਆ ਲੱਗਿਆ ਭਾਈ ਦਾ ਨੇਚਰ ਹੀ ਬੜਾ ਵਧੀਆ ਲੱਗਿਆ ਕਦੇ ਫਸਟ ਤਾਂ ਉਹੀ ਹੁੰਦਾ ਕਿ ਤੁਹਾਨੂੰ ਕਿੱਦਾਂ ਕੋਈ ડીਲ ਕਰਦਾ ਇਹੋ ਤਾਂ ਦੀ ਚੀਜ਼ ਪਾਣੀ ਮੈਂ ਮੈਂ ਦਾਦਾ ਮੈਨੂੰ ਮੇਰੀ ਬਾਈ ਦੀ ਗੱਲ ਤੋਂ ਇੱਕ ਗੱਲ ਯਾਦ ਆ ਗਈ ਜਦੋਂ ਮੈਂ ਮੈਂ ਬੁੜੇ ਇਹਦਾ ਜਵਾਬ ਦਿੰਦਾ ਠੀਕਾ ਜਦੋਂ ਮੈਂ ਬਾਈ ਨੂੰ ਫੋਨ ਕਰਿਆ ਨਾ ਫਿਲਮ ਦੇ ਗਾਣੇ ਲਈ ਤੇ ਮੈਂ ਕਿਹਾ ਬਾਈ ਮੈਨੂੰ ਗਾਣਾ ਚਾਹੀਦਾ ਮੈਂ ਕਦੀ ਨਹੀਂ ਮਿਲਿਆ ਇਹਨਾਂ ਨੂੰ ਪਹਿਲਾਂ ਕਦੀ ਸਾਡੀ ਗੱਲ ਨਹੀਂ ਹੋਈ ਮੈਂ ਨੰਬਰ ਲੈ ਕੇ ਵੀਰੇ ਨੂੰ ਸਿੱਧਾ ਫੋਨ ਕਰਿਆ ਮੈਂ ਕਿਹਾ ਵੀਰੇ ਇਹਦਾ ਗਾਣਾ ਚਾਹੀਦਾ ਤੁਸੀਂ ਯਕੀਨ ਮੰਨਿਓ ਕਿ 20 ਮਿੰਟ ਹੀ ਹੋਣੇ ਆ 20 ਮਿੰਟ ਚ ਬਾਈ ਨੇ ਫਿਲਮ ਦੀ ਸਿਚੁਏਸ਼ਨ ਤੇ ਨਵਾਂ ਗਾਣਾ ਲਿਖ ਕੇ ਬਣਾ ਕੇ ਭੇਜਿਆ ਸਾਨੂੰ ਤੁਸੀਂ ਪਹਿਲਾਂ ਗਾਣੇ ਦੀ ਪਹਿਲੀ ਲਾਈਨ ਦੇ ਵਿੱਚ ਹੀ ਆ ਕਿ ਮਾਂ ਨੇ ਪੁੱਤ ਦਾ ਮਾਂ ਦੇ ਨਾਂ ਦਾ ਕੋਈ ਹੋਰ ਰੱਖਿਆ ਸੀ ਪਰ ਇਹ ਸਾਰਾ ਫਿਲਮ ਦੇ ਉੱਤੇ ਨਾ 20 ਮਿੰਟ ਦੀ ਗਾਣਾ ਬਣਾਤਾ ਤੇ ਮੇਰੇ ਲਈ ਅਸੀਂ ਪੋਸਟਰ ਸ਼ੂਟ ਕਰਨਾ ਸੀ ਆ ਲਈ ਆਲੀਆਂ ਫੋਟੋਆਂ ਕਰਨੀਆਂ ਸੀ ਜਿਹੜੇ ਅਸੀਂ ਉਹੀ ਗਾਣਾ ਸੁਣ ਕੇ ਕੀਤਾ ਸੋ ਮੈਂ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਤਾਂ ਬਹੁਤ थैंकफुल ਹਾਂ ਜਿਹੜਾ ਕਿ ਬਾਈ ਆ ਤੁਹਾਨੂੰ ਬਦਿਆਂ ਕਿੰਦਾ ਦਾ ਮੌਲਾ ਆ ਕਿ ਕੋਈ ਕੇ ਨਾ ਕਿਥੇ ਖੜਦਾ ਹੁੰਦਾ ਪਰ ਬਾਈ ਖੜਿਆ ਬਾਈ ਵੀ ਬਹੁਤ ਬਹੁਤ ਪਿਆਰ ਹੁੰਦਾ ਅੱਜ ਤੁਸੀਂ ਕੀ ਕਹਿੰਦੇ ਸੀ ਮੇਰੇ ਸ਼ੌਟਸ ਦੇ ਹਾਂਜੀ ਹਾਂਜੀ ਮੈਂ ਉਹਨਾਂ ਨੂੰ ਯਾਰ ਇੱਕ ਵਾਰੀ ਬੰਦੇ ਮਿਲਿਆ ਸੀ ਮੇਰੀ ਫਿਲਮਾਂ ਦੁਰਲਭੋ ਲਿਖਦੇ ਸੀ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਇੱਕ ਕਹਾਣੀ ਚਾਹੀਦੀ ਜਿਹੜੀ ਪੰਜਾਬ ਦੇ ਪਰਿਵਾਰ ਦੀ ਕਹਾਣੀ ਹੋਵੇ ਤਾਂ ਉਹ ਕਹਿੰਦੇ ਮੈਂ ਕੋਈ ਪਰਿਵਾਰ ਦੀ ਕਹਾਣੀ ਹੈਗੀ ਆ ਉਹ ਜਦੋਂ ਮੈਂ ਕਹਾਣੀ ਸੁਣੀ ਤਾਂ ਮੈਨੂੰ ਲੱਗਿਆ ਕਿ ਇਹ ਇੱਕ ਰਾਈਟ ਫਿਲਮ ਹੈ ਜਿਹੜੀ ਪੰਜਾਬ ਚ ਅਜੇ ਤੱਕ ਨਹੀਂ ਬਣੀ ਕਿਉਂਕਿ ਮੈਂ ਪੋਸਟਾਂ 'ਚ ਵੀ ਲਿਖਦਾ ਸਟੋਰੀ ਨੇਵਰ ਸੀਨ ਬਿਫੋਰ ਸੋ ਇਹ ਕਹਾਣੀ ਇੰਦਾਂ ਦੀ ਹੈ ਤੁਸੀਂ ਮੈਂ ਗਰੰਟੀ ਦਿੰਦਾ ਜੇ ਤੁਸੀਂ ਤੁਹਾਡੀ ਫਿਲਮ ਤੁਸੀਂ ਦੇਖੋਗੇ ਜਿਹੜਾ ਟਿਕਣ ਗਿਆ ਤੁਸੀਂ ਇੰਦਾਂ ਦਾ ਰਿਲੇਸ਼ਨਸ਼ਿਪ ਆਪਣੇ ਪੁੱਤ ਦਾ ਧਿਮਾਨਾ ਆਪਣੀ ਭੈਣ ਦਾ ਆਪਣੀ ਗਰਲਫ੍ਰੈਂਡ ਦਾ ਤੁਸੀਂ ਨਹੀਂ ਦੇਖਿਆ ਬਣਾ। ਸੋ ਇੱਕ ਇਦਾਂ ਦਾ ਮੁੱਦਾ ਆ ਫਿਲਮ 'ਚ ਜਿਹਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਇ ਲੋੜ ਆ ਆਪਣੇ ਪੰਜਾਬ ਚ ਇਸ ਟਾਈਮ ਜਿਹਦੇ ਤੇ ਧਿਆਨ ਦਿੱਤਾ ਜਾਵੇ। ਸੋ ਉਹ ਮੁੱਦੇ ਨੂੰ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆ ਇਨ ਅੰਟਰਟੇਨਿੰਗ ਵੇ। ਸੋ ਉਹਨਾਂ ਨੇ ਜਿਹੜੀ ਕਹਾਣੀ ਸੁਣਾਈ ਫਿਰ ਉਸ ਤੋਂ ਬਾਅਦ ਅਮਰਜੀਤ ਸਰਾਉ ਭਾਈ ਜਿਹਨਾਂ ਨੇ ਸਕ੍ਰੀਨਪਲੇ ਡਾਇਲੋਗਸ ਲਿਖੇ। ਸੋ ਉਹ ਮੋਰ ਗੋਇਟ ਤੇ ਮਨੀਸ਼ਰ, ਪਰੀਸ਼ਵਰ ਸਰ ਭਾਈ ਦਾ 팬 ਹੀ ਆ। ਫਿਰ ਬਹੁਤ ਪਸੰਦ ਆ ਭਾਈ ਦੇ ਗਾਣੇ। ਤੇ ਉਹ ਜਿਹੜਾ ਗਾਣਾ ਸੀ ਉਹ ਅਸੀਂ ਮਾਸਟਰ ਕਰਾਉਣਾ ਸੀ ਕਿ ਮੈਂ ਭਾਈ ਨੂੰ ਭ ਵੀ ਤੁਹਾਡੀ ਫੀਡਬੈਕ ਜ਼ਰੂਰੀ ਹੈ ਤੁਸੀਂ ਆਪਣੇ ਦਰਸ਼ਕਾਂ ਨੂੰ ਜਾਣਦੇ ਹੋ ਤੋਂ ਅਸੀਂ ਸੁਣ ਰਹੇ ਸੀ ਕਿ ਬਾਈਨ ਨੂੰ ਤੇ ਜੋ ਇੰਪੋਰਟੈਂਟ ਚੀਜ਼ਾਂ ਸੀ ਉਹ ਕਰਕੇ ਉਹ ਚੇਂਜ ਕਰਾਈਏ ਇਸ ਕਰਕੇ ਸਾਨੂੰ ਸੀ ਕਿ ਅਸੀਂ ਵਧੀਆ ਗਾਣਾ ਡਿਲੀਵਰ ਕਰੀਏ ਜੀ ਪਰਿੰਦਰ ਜੀ ਨਾਲ ਬੜੇ ਭਾਈ ਜੇ ਲੱਗਦੇ ਆ ਹਾਂ ਜੀ ਤੇ ਸ਼ਬਦਾਂ ਦਾ ਨਿਮਾਣਕ ਨਹੀਂ ਕਿੱਥੋਂ ਆ ਜਾਂਦੀ ਹੈ ਬਸ ਉੱਧਰ ਤੁਹਾਨੂੰ ਲੱਗਦਾ ਹੈ ਉਹਦਾ ਬੜਾ ਹਲਕਾ ਜਿਹਾ ਰਿਊਜ਼ ਲੋ ਕੋ ਥੋਟ ਵਰਸਸ ਉਹਦਾ ਸਾਰਾ ਆਪਣੇ ਸਾਰਾ ਦੇ ਅੰਦਰ ਹੀ ਉਹਦਾ ਦਾ ਦੱਬਾ ਇੱਕ ਸ਼ਾਮਲ ਹੁੰਦਾ ਤੇ ਉਹਦਾ ਨੇਚਰ ਥੋੜਾ ਹੋਰ ਹੁੰਦਾ ਯਾਰ ਅੰਤ ਤੱਕ ਜਿਹਨੇ ਤਾਂ ਅਗਰ ਕੇ ਉਹ ਸਿੱਧੇ ਦਬਕੀ ਬੰਦਾ ਫੀਲ ਕਰਦਾ ਜੋ ਉਹ ਤਾਂ ਮੇਜਾਂੇ ਬਣ ਜਾਂਦੇ ਆ ਆਪਣੇ ਅੰਦਰ ਵਿਜਨ ਹੁੰਦਾ ਬਸ ਆ ਹੀ ਬਣ ਜਾਂਦੇ ਆਂ ਜਰੂਰ ਬਈ ਇਹਦੇ ਦੇ ਸੋਨਸ ਥਾਵਲੀ ਥਾਵਲੀ ਇਹਦਾ ਵੀ ਕੰਪਾਈਟਾ ਦੋ ਜੀ ਕੋਈ ਨਹੀਂ ਇਹ ਗਾਣਾ ਇਹਦੇ ਕੋਈ ਨਹੀਂ ਸਿੱਧਾ ਹੀ ਸੁਣਾ ਚਲੋ ਬਈ ਸੁਣਾ ਚੱਟ ਲੰਗਾ

ਅੱਗੇ ਦਾ ਉੱਚਾ ਦਾ ਲੀਡੋ ਬਰਾਣਾ ਵੈਂਟਾਈਲ ਸਾਥ ਜੇ ਕਰਕੇ ਨਾ ਕਰਾਈ ਤੇ ਜੈਕੀ ਹੋਏ ਵੀ ਸੋ थैंक यू ਬਾਈ ਦਾ ਯਾਰਾ ਸੋ ਮੈਂ ਬਾਈ ਇਹ ਨਹੀਂ ਕਿਹਾ ਹੀ ਗਾਣਾ ਗਾਣਾ ਯਾਰ ਤੁਸੀਂ ਐ ਫਰੀ ਜਿ ਸ਼ੋ ਰੋ ਹੈਲੋ ਬਹੁਤ ਵਧੀਆ ਥੈਂਕ ਯੂ ਤੁਹਾਡਾ ਸਾਰਿਆਂ ਦਾ ਤੇ ਮੇਰੀ ਮੰਮੀ ਤੁਹਾਡੇ ਸਾਰਿਆਂ ਲਈ ਲੱਡੂ ਲੈ ਕੇ ਆਏ ਆ ਤੇ ਮੈਂ ਜਾਂ ਤੁਹਾਨੂੰ ਚਾਹੁੰਦਾ ਕਿ ਇਹ ਸਾਡੀ ਖੁਸ਼ੀ ਤੁਹਾਡੇ ਨਾਲ ਹੀ ਆ ਸਾਰਿਆਂ ਸੋ ਤੁਸੀਂ ਸਾਰੇ ਜਾਨੇ ਪਲੀਜ਼ ਖਾ ਕੇ ਹੀ ਜਾਇਓ ਤੇ ਆ ਸਾਰੇ ਜਾਨੇ ਪੋਸਟਰ ਸ਼ੇਅਰ ਜ਼ਰੂਰ ਕਰਿਓ ਮੈਂ ਸਟੋਰੀ ਚੈੱਕ ਕਰਦੇ ਆ ਤੁਹਾਡੀ ਥੈਂਕ ਯੂ ਥੈਂਕ ਯੂ ਬਾਈ ਥੈਂਕ ਯੂ ਸੋਮਾ